ਬਟਾਲਾ ਦੇ ਸਰਕਾਰੀ ਸਿਵਲ ਹਸਪਤਾਲ ਦੇ ਬਾਥਰੂਮ ਵਿੱਚ ਇੱਕ ਵਿਅਕਤੀ ਦੀ ਲਾਸ਼ ਮਿਲੀ। ਇਸ ਵਿਅਕਤੀ ਦੀ ਕੋਈ ਵੀ ਪਹਿਚਾਣ ਫਿਲਹਾਲ ਨਹੀਂ ਹੋ ਸਕੀ। ਇਸ ਵਿਅਕਤੀ ਵੱਲੋਂ ਸਿਰਿੰਜ ਦੇ ਕਵਰ ਤੇ ਇੱਕ ਮੋਟਰਸਾਈਕਲ ਦੀ ਚਾਬੀ ਅਤੇ ਮੋਬਾਈਲ ਮਿਲਿਆ। ਜਦੋਂ ਇਸ ਸਬੰਧ ਵਿੱਚ ਡਾਕਟਰ ਨਾਲ ਗੱਲਬਾਤ ਕੀਤੀ ਗਈ ਤਾਂ ਉਸਨੇ ਕਿਹਾ ਹੈ, ਨਾ ਤਾਂ ਇਹ ਵਿਅਕਤੀ ਕਿਸੇ ਮਰੀਜ਼ ਦੇ ਨਾਲ ਆਇਆ ਤੇ ਨਾ ਹੀ ਇਸ ਦੀ ਕੋਈ ਪਹਿਚਾਣ ਹੋਈ ਹੈ। ਇਹ ਵਿਅਕਤੀ ਮਰਦਾਂ ਦੇ ਬਾਥਰੂਮ ਵਿੱਚ ਮ੍ਰਿਤਕ ਪਾਇਆ ਗਿਆ ਹੈ। ਹੋਰ ਉਹਨਾਂ ਕੀ ਕਿਹਾ, ਲਓ ਤੁਸੀਂ ਵੀ ਸੁਣੋ।
ਬਾ ਤੁਹਾਨੂੰ ਚਾਬੀ ਫੜਾਈ, ਜਾਓ ਪਹਿਲੇ ਉਤਾਰ ਦਿਓ ਭਾਵੇਂ।
ਮੈਂ ਭਾਈ ਨੂੰ ਕਹਿਤਾ ਵਾ, ਕਹਿੰਦੇ ਕੋਈ ਉਹਨਾਂ ਨਾਲ ਜਾਣਾ ਉਹਨਾਂ ਨੇ। ਜਨਾਬ, ਕਿਆ ਬੰਦ ਕਰ ਦਈਏ? ਭਰਾ ਚੱਲ ਜੀ, ਤੁਸੀਂ ਪੈਦਲ ਆਓਗੇ ਜਾਂ ਮੈਂ ਨਾਲ ਜਾਵਾਂ? ਚੱਲ ਬੇਟਾ।
ਜੀ ਡਾਕਟਰ ਗੁਰਦੇਵ ਜੀ।
ਮੇਰਾ ਨਾਮ ਜੀ ਡਾਕਟਰ ਗੁਰਸ਼ਰਨ ਸਿੰਘ।
ਕੀ ਹੋਇਆ ਜੀ ਮਾਮਲਾ?
ਇਹ ਜੀ ਸਾਡੇ ਕੋਲ ਮਤਲਬ ਇੱਥੇ ਵਾਰਡ ਦੇ ਬਾਥਰੂਮ ਵਿੱਚ ਇੱਕ ਅਮ, ਬੰ- ਬੰਦਾ ਜਿਹੜਾ ਉਹ ਮਤਲਬ ਮਰੀ ਹੋਈ ਹਾਲਤ ਵਿੱਚ ਸਾਨੂੰ ਲੱਭਾ ਵਾ। ਤੇ ਉਹ ਅਸੀਂ ਇੱਥੇ ਜਦੋਂ ਲੈ ਕੇ ਆਏ ਆ ਤੇ ਉਹ ਵੇਖਿਆ ਸੀ, ਉਹ ਡਿਕਲੇਅਰ ਮਤਲਬ ਡੈੱਡ ਸੀ ਉਹ ਬੰਦਾ।
ਹੂੰ।
ਹਾਂਜੀ।
ਕੀ ਉਹਦੀ ਪਛਾਣ ਹੋਈ?
ਪਛਾਣ ਜੀ ਪਛਾਣ ਨਹੀਂ ਹੋਈ ਕੋਈ, ਨਾ ਉਹਦੇ ਕੋਈ ਮਤਲਬ ਡਾਕੂਮੈਂਟ ਵਗੈਰਾ ਵੀ ਹੈਗਾ ਉਹਦੇ ਕੋਲ ਤੇ ਉਹਦੀ ਅਨਨੋਨ ਹੀ ਹੈ ਜੀ ਉਹ, ਅਨਨੋਨ ਪੇਸ਼ੈਂਟ।
ਕੀ ਲੱਗਦਾ ਕੀ ਹੋਇਆ ਹੋ ਸਕਦਾ?
ਪਤਾ ਨਹੀਂ ਜੀ, ਉਹ ਬਾਥਰੂਮ 'ਚ ਹੀ ਲੱਭਾ ਇਹ, ਇਦਾਂ ਪਤਾ ਨਹੀਂ ਕੀ ਹੋਇਆ ਹੋਇਆ ਹੋ ਸਕਦਾ, ਨਾ ਕੋਈ ਪੇਸ਼ੈਂਟ ਦੇ ਨਾਲ ਆ ਉਹ, ਮਤਲਬ ਉਹਦੀ ਪਛਾਣ ਵੀ ਨਹੀਂ ਹੋਈ।
ਦੱਸਿਆ ਜਾ ਰਿਹਾ ਕਿ ਉਹਦੇ ਲਾਗੇ ਸਿਰਿੰਜਾਂ ਤੇ ਇੰਜੈਕਸ਼ਨ ਲਾਇਆ ਦਾ ਜਿਹਨੂੰ।
ਹਾਂਜੀ, ਸਿਰਿੰਜ ਦਾ ਕੋਈ ਕਵਰ ਜਿਹਾ ਲੱਭਾ ਸੀ ਉਹਦੇ ਲਾਗੋਂ ਬਾਥਰੂਮ 'ਚ ਉਹ ਫੜਿਆ ਉਹਨੇ।
ਲੱਗਦਾ ਕਿ ਓਵਰਡੋਜ਼ ਹੋ ਸਕਦੀ ਹੈ?
ਕਹਿ ਨਹੀਂ ਸਕਦੇ ਜੀ ਕੁਛ ਵੀ।
ਨਸ਼ੇ ਦੀ ਹਾਲਤ ਵਿੱਚ ਸੀ।
ਨਹੀਂ, ਉਹ ਤਾਂ ਬ੍ਰੌਡ ਡੈਡ ਸੀ ਸਾਡੇ ਕੋਲ।
ਜੇ ਇਸ ਹਾਲਾਤ 'ਚ ਬੰਦਾ ਲੱਭਿਆ ਆਕੜਿਆ ਹੋਇਆ ਪਿਆ ਤਾਂ ਉਹਨੂੰ ਹੁਣ ਕੀ ਕੀਤਾ ਗਿਆ?
ਉਹਦੀ ਮੋਰਚਰੀ ਵਿੱਚ ਅਸੀਂ ਜੀ ਡੈੱਡ ਬੋਡੀ ਰਖਾਤੀ ਹੈ, ਉਹ ਪੋਸਟਮਾਰਟਮ ਤੋਂ ਬਾਅਦ ਹੀ ਕਹਿ ਸਕਦੇ ਹਾਂ ਕੀ ਉਹਦਾ ਰੀਜ਼ਨ ਹੋਊਗਾ।
ਕਿੰਨੀਆਂ ਸਿਰਿੰਜਾਂ ਰਿਕਵਰ ਮਿਲੇ ਇਹਦੇ ਲਾਗੋਂ?
ਉਹ ਇੱਕ ਸਿਰਿੰਜ ਦਾ ਕਵਰ ਹੀ ਲੱਭਾ ਜੀ ਉਹਦੇ ਲਾਗੋਂ। ਹਾਂਜੀ, ਰੈਪ ਜਿਹੜਾ ਹੁੰਦਾ ਵਾ, ਹਾਂਜੀ, ਉਹ ਹੀ ਲੱਭਾ।
ਕੋਈ ਨੀਡਲ ਜਾਂ ਸਿਰਿੰਜ?
ਨਹੀਂ, ਹੋਰ ਨਹੀਂ ਕੋਈ ਲੱਭਾ।
ਤੇ ਹੋਰ ਕੀ ਕੀ ਮਿਲਿਆ ਉਹਦੇ ਕੋਲ?
ਹੋਰ ਇੱਕ ਮੋਟਰਸਾਈਕਲ ਦੀ ਅਹ, ਅਹ, ਕੀ ਲੱਭੀ ਉਹਦੇ ਕੋਲ ਚਾਬੀ ਲੱਭੀ ਹੈ, ਇੱਕ ਮੋਬਾਈਲ ਫੋਨ ਲੱਭਾ ਵਾ ਜਿਹੜਾ ਕਿ ਮਤਲਬ ਔਨ ਨਹੀਂ ਹੋ ਰਿਹਾ।
ਜੇ ਉਹ ਕਿਹਾ ਜਾਵੇ ਕਿ ਕੀ ਲੱਗਦਾ ਕਿ ਉਹ ਕਿਸੇ ਦੇ ਨਾਲ ਆਇਆ ਸੀ ਜਾਂ ਉਹਦੇ ਹਾਲਾਤ?
ਐਕਚੁਅਲੀ ਅਸੀਂ ਵਾਰਡ ਵਿੱਚ ਜਾ ਕੇ ਇਹੀ ਇਨਕੁਆਇਰੀ ਕੀਤੀ ਆ, ਨਾ ਤੇ ਉਹ ਪੇਸ਼ੈਂਟ ਸੀ ਕੋਈ ਐਂਡ ਨਾ ਉਹ ਕਿਸੇ ਪੇਸ਼ੈਂਟ ਦੇ ਨਾਲ ਐਜ਼ ਅ ਅਟੈਂਡੈਂਟ ਆਇਆ ਸੀ।
ਲੇਡੀਜ਼ ਬਾਥਰੂਮ ਸੀ ਕਿ ਜੈਂਟਸ ਬਾਥਰੂਮ?
ਜੈਂਟਸ ਬਾਥਰੂਮ ਵਿੱਚ।